ਤੇਰੇ ਗੱਲ ਲਾਣੇ ਪੈਣੇ ਦੋ ਦਿਨ,
ਕਿਹੜੀਆਂ ਗਾਲਾਂ ਕੱਢੂਗਾ?
ਇਹ ਗੱਲ ਲਾਣੇ ਪੈਣੇ ਕਾਲੇ ਫਿਰ ਦੋ ਦਿਨ।
ਹਾਂ ਚੱਲਦਾ ਚੱਲਦਾ ਗਿਆ ਵੀ ਮਾਂ ਭੈਣ ਸਾਲਾ ਖੜਦਾ, ਮੈਂ ਨੀ ਚਲਾਉਂਦਾ ਇਹਨੂੰ ਕਿ ਵੇਚਦੇ ਭੈਣ ਚੋਦ।
ਹੈ ਬਈ ਹੈ ਹਾਂ, ਲਾਣੇਦਾਰ ਨਾਲ ਕਿੱਥਾ ਚਲਾਣੀ ਬਾਈ। ਹੁਣ ਦੇਖ ਉਹ ਪਹਿਲਾਂ ਛੱਡ ਲਿਆ ਇੱਧਰ, ਇੱਥੇ ਨੂੰ ਘੁੰਮ ਕੇ ਆਇਆ, ਉੱਪਰ ਨੇ ਨਾ ਹੀ ਤੋੜ ਦੇਣਾ ਉਹ ਸਾਈਡਾਂ ਵਾਲਾ ਜਗਾੜ ਦਾ ਤਵਾ ਜਾ। ਇਹ ਗੱਲ ਦੋ ਦਿਨ ਲਾਣੇ ਪੈਣੇ ਆਪਾਂ ਨੂੰ।
ਹੂੰ
ਮੋਹਾਲੀ ਕੇ ਲਾਗ ਨੇੜੇ ਵੀਰ, ਮੋਹਾਲੀ ਹੋ ਗਿਆ, ਮੋਹਾਲੀ ਜ਼ਿਲ੍ਹਾ ਪੂਰਾ ਹੋ ਗਿਆ। ਕਿਤੇ ਵੀ ਮੱਕੀ ਦਾ ਕੰਮ ਕਰਾਉਣਾ ਹੋਵੇ ਤਾਂ ਕਮੈਂਟ ਬਾਕਸ ਮਾ ਨੰਬਰ ਛੋੜ ਦਿਓ ਜੀ। ਇਹ ਭੁੱਲ ਗਿਆ ਫੇਰ, ਭੁੱਲ ਗਿਆ ਕਰ ਗਿਆ, ਕਹਿੰਦਾ ਭੁੱਲ ਗਿਆ। ਸੰਪਰਕ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਇਹ ਲਈ ਹੈ ਬਾਈ ਮਲਕੀਤ ਬਾਈ ਨੇ ਜੀ ਅਬਰਾਮਾ ਹੈ ਨਾ, ਕਿਸਾਨ ਪੈਸਟੀਸਾਈਡ ਤੇ ਡੈਡੀ ਦੁਕਾਨ ਹੈ ਬਾਈ ਦੀ।
ਪੰਜ ਸੌ ਚਾਲੀ ਈ ਮਾ ਲਾਈ ਵੀ ਤੀ ਮੈਂ ਛਾਪ ਘਾਟ ਤੋਂ ਆਏ ਪਏ ਤੇ ਛਾਪ ਨਾ ਮਸ਼ੀਨ ਤੇ।
ਸੰਪਰਕ ਜ਼ਰੂਰ ਕਰਿਓ ਮੇਰਾ ਵੀਰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਮੈਂ ਕੋਈ ਨਹੀਂ ਜ਼ਰੂਰ ਦਿੰਦਾ, ਸਾਰੇ ਸਮਝ ਲਾ ਮੈਂ ਫੁੱਦੂ ਆਈ।
ਕਹਿੰਦੇ ਕੰਮ ਕਰਨਾ ਬਹੁਤ ਔਖਾ ਲਗਾ ਨੀ। ਉਹ ਆ ਤਾਂ ਫੇਰ ਵੀ ਠੀਕ ਆ ਯਾਰ, ਮੇਰਾ ਕਰੇ ਮੈਂ ਕਿਆ ਹਾਲ ਹੁੰਦਾ ਬਾਈ ਯਾਰ। ਹੈ
ਤਾਂ ਕੱਚਾ ਏ।
ਠੀਕ ਨੀ, ਸਿੱਖ ਜੂਗਾ ਹੌਲਾ ਹੌਲਾ। ਚੱਲ ਨਵਾਂ ਨਵਾਂ ਸ਼ੌਂਕ ਆ, ਇਹਨੂੰ ਵੀ ਬਹੁਤ ਸ਼ੌਂਕ ਦਾ, ਮੈਂ ਪਲਾਂਟਰ ਲਿਆਉਣਾ, ਪਲਾਂਟਰ ਲਿਆਉਣਾ।
ਅੱਧਾ ਕਹਿੰਦਾ।